ਫਿਰੋਜ਼ਪੁਰ ਦਿਹਾਤੀ ਹਲਕੇ ਦੇ ਹਰ ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1 ਫਰਵਰੀ ਨੂੰ ਮੈਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਸਮੁੱਚੀ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ, ਅਰਦਾਸ ਕੀਤੀਆਂ, ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਅਟਾਰੀ ਬਾਰਡਰ ਤੋਂ ਯਾਤਰਾ ਸ਼ੁਰੂ ਕੀਤੀ। ਮੈਨੂੰ ਲੱਗਦਾ ਤਕਰੀਬਨ ਹੁਣ 3 ਮਹੀਨੇ ਹੋ ਗਏ। 3 ਮਹੀਨੇ ਮੈਂ ਤਕਰੀਬਨ 80 ਹਲਕਿਆਂ 'ਚ ਹੋ ਕੇ ਆਇਆ। ਇੱਕ ਗੱਲ ਮੈਂ ਦੇਖੀ ਕਿ ਲੋਕਾਂ ਵਿੱਚ, ਪੰਜਾਬ ਦੀ ਜਨਤਾ ਵਿੱਚ ਆ ਝਾੜੂ ਵਾਲੀ ਸਰਕਾਰ ਦੇ ਖਿਲਾਫ ਬਹੁਤ ਹੀ ਗੁੱਸਾ। ਬਹੁਤ ਲੋਕ ਮੈਨੂੰ ਮਿਲੇ, ਬਜ਼ੁਰਗ ਮਿਲੇ, ਮਾਤਾ ਮਿਲੀਆਂ, ਨੌਜਵਾਨ ਮਿਲੇ, ਜਿਹੜੇ ਭਾਵੇਂ ਆਪਣੇ ਵਰਕਰ ਵੀ ਨਹੀਂ ਸੀ। ਜੇ ਮੈਂ ਯਾਤਰਾ ਜਾ ਰਿਹਾ ਸੀ, ਨਾਲ ਦੀ ਗੱਡੀ ਤੇ ਚੱਲ ਰਹੇ ਸੀ, ਗੱਡੀ ਰੋਕੀ ਤੇ ਭੱਜ ਕੇ ਮੇਰੇ ਕੋਲੇ ਆਏ ਤੇ ਕਹਿਣ ਲੱਗੇ, ਕਿਵੇਂ ਨਾ ਕਿਵੇਂ ਸਾਨੂੰ ਬਚਾ ਲਓ ਇਸ ਝਾੜੂ ਵਾਲੀ ਸਰਕਾਰ ਤੋਂ। ਜਦੋਂ ਆਪਾਂ ਕੋਈ ਰਿਸ਼ਤਾ ਕਰਨ ਜਾਂਦੇ ਆ ਕਿਸੇ ਪਰਿਵਾਰ ਨਾਲ, ਆਪਾਂ ਪਿਛੋਕੜ ਦੇਖਦੇ ਹਾਂ ਉਸ ਪਰਿਵਾਰ ਦਾ। ਆ ਵੀ ਵੋਟਾਂ ਵੀ ਇੱਕ ਰਿਸ਼ਤੇ ਵਾਂਗੂ ਹੀ ਹੈ, ਕਿਉਂਕਿ 5 ਸਾਲ ਜਿਹਨੂੰ ਚੁਣੋਗੇ, ਜਿਹੜੀ ਪਾਰਟੀ ਨੂੰ ਚੁਣੋਗੇ, 5 ਸਾਲ ਆਪਾਂ ਨੂੰ ਝੱਲਣਾ ਪੈਣਾ ਹੈ। ਜਾਂ ਤਾਂ 5 ਸਾਲ ਬੜੇ ਖੁਸ਼ੀ ਨਾਲ ਟੱਪਣਗੇ ਜਾਂ ਜਮਾਂ ਹੀ ਬੁਰਾ ਹਾਲ ਹੋ ਜਾਊਗਾ। ਮੈਂ ਤਾਂ ਕਈ ਵਾਰ, ਮੈਂ ਸੇਖੋਂ ਸਾਹਿਬ ਤੇ ਅਸੀਂ ਸਾਰੇ ਬੈਠੇ ਹੈਰਾਨ ਹੁੰਦੇ ਆ ਕਿ ਜਿਹੜੇ ਪੰਜਾਬੀ ਹੈ, ਖਾਲਸਾ ਜੀ, ਆਪਣੀ ਜਿਹੜੀ ਕੌਮ ਹੈ, ਉਹ ਆਪਣਿਆਂ ਤੇ ਵਿਸ਼ਵਾਸ ਘੱਟ ਰੱਖਦੀ ਹੈ, ਦੂਜਿਆਂ ਤੇ ਵਿਸ਼ਵਾਸ ਜ਼ਿਆਦਾ ਕਰਦੀ ਹੈ। ਜਿਹੜੀ ਨਵੀਂ ਚੀਜ਼ ਆ ਜਾਂਦੀ ਹੈ, ਆਪਾਂ ਚਾਹੁੰਦੇ ਆ, ਹਾਂ, ਉਹਨੂੰ ਦੇਖ ਲਈਏ ਐਤਕੀਂ, ਫਿਰ ਆਪਾਂ ਪਛਤਾਉਣੇ ਆ। ਫਿਰ ਕੋਈ ਹੋਰ ਆ ਜਾਂਦਾ, ਹਾਂ, ਇਹਨੂੰ ਦੇਖੀਏ ਐਤਕੀਂ, ਫਿਰ ਤੋਂ ਪਛਤਾਉਣੇ ਆ। ਆ ਜਿਹੜੇ ਤੁਸੀਂ ਪਛਤਾਉਣੇ ਆ ਨਾ, ਤੁਹਾਡੇ ਜ਼ਿੰਦਗੀ ਦੇ 5-5 ਸਾਲ ਖਤਮ ਹੋ ਜਾਂਦੇ ਆ, 5-5 ਸਾਲ।
ਆਪਣੇ ਤੋਂ ਸਿਆਣੇ ਗੁਜਰਾਤੀ ਹੈ, 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟਾਂ ਪਾਉਂਦੇ, ਕਿਉਂਕਿ ਉਹ ਜਾਣਦੇ ਹੈ ਕਿ ਸਾਰਾ ਕੁਝ ਜੋ ਮਿਲਿਆ ਉਹ ਮੋਦੀ ਨੇ ਦਿੱਤਾ ਹੈ, ਇਸ ਕਰਕੇ ਉਹ ਤਜਰਬਾ ਕਰਦੇ ਹੀ ਨਹੀਂ। ਪੰਜਾਬ 'ਚ ਵੀ ਗਰੀਬ ਵੀ ਜਾਣਦੇ, ਕਿਸਾਨ ਵੀ ਜਾਣਦੇ, ਵਪਾਰੀ ਵੀ ਜਾਣਦੇ ਹੈ ਕਿ ਇੱਥੇ ਪੰਜਾਬ ਵਿੱਚ ਸਾਰਾ ਕੁਝ ਜੋ ਬਣਾਇਆ ਹੈ ਕੱਲੇ ਅਕਾਲੀ ਦਲ ਨੇ, ਪਰ ਫਿਰ ਵੀ ਆਪਾਂ ਵਿਸ਼ਵਾਸ ਨਹੀਂ ਕਰਦੇ। ਮੇਰੇ ਕਿਸਾਨ ਵੀਰ ਬੈਠੇ ਐ, ਤੁਹਾਨੂੰ ਸਾਰਿਆਂ ਨੂੰ ਟਿਊਬਵੈੱਲ ਕਨੈਕਸ਼ਨ ਅਕਾਲੀ ਸਰਕਾਰ ਨੇ ਦਿੱਤੇ ਹੈ, ਉਹਦੇ ਵਿੱਚ ਮੁਫਤ ਬਿਜਲੀ ਅਕਾਲੀ ਸਰਕਾਰ ਨੇ ਦਿੱਤੀ ਹੈ। ਆ ਮੰਡੀਆਂ ਸਾਰੀਆਂ ਅਕਾਲੀ ਸਰਕਾਰ ਨੇ ਬਣਾਈਆਂ, ਨਹਿਰਾਂ ਕੱਸੀਆਂ ਅਕਾਲੀ ਸਰਕਾਰ ਨੇ ਬਣਾਈਆਂ, ਪੱਕੇ ਖਾਲੇ ਅਕਾਲੀ ਸਰਕਾਰ ਨੇ, ਅੰਡਰਗਰਾਉਂਡ ਪਾਈਪ ਸਿਸਟਮ ਅਕਾਲੀ ਸਰਕਾਰ ਨੇ ਪਾਇਆ। ਇੱਕ ਵੀ ਨਿਸ਼ਾਨੀ ਦੱਸ ਦਿਓ ਕਿਹੜੇ ਪਿੰਡ ਕੋਈ ਕਾਂਗਰਸ ਨੇ ਕੀਤਾ ਹੋਏ, ਪਰ ਆਪਾਂ ਵਿਸ਼ਵਾਸ ਹੀ ਨਹੀਂ ਕਰਦੇ। ਆ ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ, ਆ ਮਾਫ ਬਾਦਲ ਸਾਹਿਬ ਨੇ ਕੀਤਾ। ਆ ਜਿਹੜੀ ਕਣਕ ਤੇ ਝੋਨੇ ਤੁਹਾਨੂੰ ਐਮਐਸਪੀ ਮਿਲਦੀ ਹੈ, ਆ ਨਹੀਂ ਮਿਲਦੀ ਹੁੰਦੀ ਸੀ। ਨੌਜਵਾਨਾਂ ਨੂੰ ਤਾਂ ਪਤਾ ਨਹੀਂ, 1966 ਵਿੱਚ ਉਦੋਂ ਮੋਰਚਾ ਲਾ ਕੇ ਬਾਦਲ ਸਾਹਿਬ ਨੇ ਐਮਐਸਪੀ ਸੈਂਟਰ ਤੋਂ ਦਵਾਈ, ਨਹੀਂ ਤਾਂ ਆਪਾਂ ਵੀ ਰੁਲਦੇ ਰਹਿਣਾ ਸੀ। ਇੱਥੇ ਮੇਰੇ ਗਰੀਬ ਪਰਿਵਾਰ ਬੈਠੇ ਆ, ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਦਿੱਤੀ, ਸ਼ਗਨ ਸਕੀਮ, ਪੈਨਸ਼ਨ ਸਕੀਮ ਬਾਦਲ ਸਾਹਿਬ ਨੇ ਦਿੱਤੀ, ਐਸਸੀ ਬੱਚਿਆਂ ਨੂੰ ਮੁਫਤ ਸਕਾਲਰਸ਼ਿਪ ਬਾਦਲ ਸਾਹਿਬ ਨੇ ਦਿੱਤੀ, 200 ਯੂਨਿਟ ਬਿਜਲੀ ਦੇ ਮਾਫ ਬਾਦਲ ਸਾਹਿਬ ਨੇ ਕੀਤੇ, ਜਿਹੜੇ ਹੁਣ ਅੱਜ ਕੱਲ ਸਾਰਾ ਕੁਝ ਹੀ ਬੰਦ ਹੈ। ਨਾ ਆਟਾ ਦਾਲ ਮਿਲੇ, ਨਾ ਸ਼ਗਨ ਮਿਲੇ, ਪੈਨਸ਼ਨਾਂ ਕੱਟਤੀਆਂ। ਪਿਛਲੇ 10 ਸਾਲ ਆਪਣਾ ਇੰਨਾ ਵੱਡਾ ਨੁਕਸਾਨ ਹੋ ਗਿਆ। ਕੱਲੀ ਆ ਨਹੀਂ, ਜਿਹੜੀਆਂ ਸੜਕਾਂ ਤੇ ਚਲੇ ਜਾਓ, ਆ 4 ਤੇ 6 ਲੇਨ ਸੜਕਾਂ, ਤੁਸੀਂ ਫਿਰੋਜ਼ਪੁਰ ਤੋਂ ਮੋਗੇ ਜਾਂਦੇ ਹੋ, ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਕਿਹੋ ਜਿਹੀਆਂ ਸੜਕਾਂ ਬਣਾਤੀਆਂ। ਉਹ 10 ਸਾਲਾਂ 'ਚ ਹੀ ਸਾਰਾ ਕੁਝ ਹੋਇਆ। ਥਰਮਲ ਪਲਾਂਟ ਆਪਾਂ ਬਣਾਏ, ਬਿਜਲੀ ਤੁਹਾਡੇ ਕੋਲ 24 ਘੰਟੇ ਕਰਤੀ, ਏਅਰਪੋਰਟ ਤੁਹਾਡੇ ਬਣਾਏ, ਯੂਨੀਵਰਸਿਟੀਆਂ ਆਪਾਂ ਬਣਾਈਆਂ, ਏਮਜ਼ ਵਰਗੇ ਹਸਪਤਾਲ ਆਪਾਂ ਲੈ ਕੇ ਆਏ, ਰਿਫਾਈਨਰੀਆਂ ਵਰਗੀਆਂ ਵੱਡੇ ਵੱਡੇ ਕਾਰਖਾਨੇ ਆਪਾਂ ਲੈ ਕੇ ਆਏ। ਕਾਂਗਰਸੀ ਕਿਸੇ ਭਾਸ਼ਣ ਵਿੱਚ ਐ ਨਹੀਂ ਕਹਿੰਦੇ ਆਹ ਚੀਜ਼ ਅਸੀਂ ਬਣਾਈ, ਆਹ ਚੀਜ਼ ਅਸੀਂ ਬਣਾਈ। ਇੱਕ ਭਾਸ਼ਣ ਇਹਨਾਂ ਦਾ ਕਿਸੇ ਲੀਡਰ ਦਾ ਕੱਢ ਲਓ, ਕਿਤੇ ਨਹੀਂ ਕਹਿਣਗੇ ਅਸੀਂ ਆਹ ਕੀਤਾ। ਅਕਾਲੀ ਲੀਡਰ ਕਿਸੇ ਦਾ ਵੀ ਭਾਸ਼ਣ ਪੜ੍ਹ ਲਓ, ਸੁਣ ਲਓ, ਉਹ ਕਹਿਣਗੇ ਅਸੀਂ ਆਹ ਕੀਤਾ ਹੈ। ਤੇ ਫਿਰ ਆਪਾਂ ਤਜਰਬੇ ਕਿਉਂ ਕਰਦੇ ਹਾਂ? ਆ 10 ਸਾਲ ਦੇਖੋ, 10 ਸਾਲ ਕੀ ਹੋਇਆ? ਕੁਛ ਨਹੀਂ। 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, ਆਇਆ ਹੀ ਨਹੀਂ ਮਿਲਣ। ਹੜ੍ਹ ਆ ਜਾਂਦੇ ਆ, ਅਕਾਲੀ ਦਲ ਤੁਹਾਡੀ ਨਾਲ ਖੜਦਾ ਹੜ੍ਹਾਂ 'ਚ ਵੀ, ਭਾਵੇਂ ਰਾਸ਼ਨ ਦੀ ਲੋੜ ਹੈ, ਭਾਵੇਂ ਚਾਰੇ ਦੀ ਲੋੜ ਹੈ, ਭਾਵੇਂ ਕਿਸ਼ਤੀਆਂ ਦੀ ਲੋੜ ਹੈ, ਭਾਵੇਂ ਕੋਈ, ਅਕਾਲੀ ਦਲ ਖੜਦਾ ਹੈ। ਪਰ ਨਾ ਝਾੜੂ ਵਾਲੇ ਆਏ ਤੇ ਨਾ ਕਿਤੇ ਕੈਪਟਨ ਆਇਆ। ਆ 3 ਸਾਲ ਹੋ ਗਏ ਝਾੜੂ ਵਾਲਿਆਂ ਨੂੰ, ਮੁੱਖ ਮੰਤਰੀ ਕਿੱਥੇ ਹੈ? ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਕਰਦੇ ਸੀ, ਤੁਹਾਨੂੰ ਮਿਲਦੇ ਸੀ, ਤੁਹਾਡੀਆਂ ਤਕਲੀਫਾਂ ਸੁਣਦੇ ਸੀ। ਭਾਵੇਂ ਗਰਮੀ ਹੋਏ, ਹਨੇਰੀ ਵਗਦੀ ਹੋਏ, ਗੜੇ ਪੈਂਦੇ ਹੋਣ, ਤੁਹਾਡੇ ਕੋਲੇ ਹੁੰਦੇ ਸੀ। ਆ 2.5-3 ਸਾਲ ਹੋ ਗਏ, ਕਿੱਥੇ ਮੁੱਖ ਮੰਤਰੀ? ਸ਼ਰਾਬੀ ਮੁੱਖ ਮੰਤਰੀ। ਕਿਤੇ ਪੰਜਾਬ ਦੇਖਿਆ? ਮੈਂ ਧੂਰੀ ਜਾ ਕੇ ਆਇਆ, ਜਿੱਥੋਂ ਦਾ ਐਮਐਲਏ ਬਣਿਆ। ਸਾਡੀ ਰੈਲੀ ਸੀ ਉੱਥੇ, 15,000 ਲੋਕ ਸੀ ਸਾਡੀ ਰੈਲੀ 'ਚ। ਉੱਥੇ ਪਿੰਡਾਂ 'ਚ ਮੈਂ ਟੱਪਿਆ ਤੇ ਕੰਧਾਂ ਤੇ ਲਿਖਿਆ ਹੈ ਪਿੰਡਾਂ ਵਿੱਚ, ਕਿਤੇ ਨਾ ਵੋਟ ਪਾਇਓ ਝਾੜੂ ਨੂੰ, ਕਿਤੇ ਨਾ ਵੋਟ ਪਾਇਓ ਝਾੜੂ ਨੂੰ। ਆਹ ਤਾਂ ਹਾਲਾਤ ਹੈ। ਅੱਜ ਗੁੰਡਾਗਰਦੀ ਦਾ ਰਾਜ ਹੈ, ਫਿਰੌਤੀਆਂ ਮੰਗੀ ਜਾਂਦੇ ਹੈ। ਆ ਫਿਰੋਜ਼ਪੁਰ ਸ਼ਹਿਰ ਦੇਖੋ, ਰੋਜ਼ ਗੋਲੀ ਚੱਲਦੀ ਹੈ, ਲੁੱਟ ਖੋਹ ਹੁੰਦੀਆਂ ਹੈ, ਨਸ਼ਾ ਇਹਨਾਂ ਦੇ ਐਮਐਲਏ ਵੇਚ ਰਹੇ ਹੈ। ਮੈਨੂੰ ਐਸਐਸਪੀਆਂ ਨੇ ਦੱਸਿਆ ਕਿ ਅਸੀਂ ਕੀ ਕਰੀਏ, ਸਾਨੂੰ ਹੁਕਮ ਹੈ ਕਿ ਜਿਹੜਾ ਐਮਐਲਏ ਕਹੂਗਾ ਉਹੀ ਕੰਮ ਕਰਨਾ ਹੈ। ਤੇ ਐਮਐਲਏ ਨੇ ਕਿਹਾ ਕਿ ਆਹ ਬੰਦੇ ਨਸ਼ਾ ਵੇਚਦੇ ਆ, ਇਹਨਾਂ ਨੂੰ ਹੱਥ ਨਹੀਂ ਲਾਉਣਾ, ਕਿਉਂਕਿ ਐਮਐਲਏ 15-15 ਲੱਖ ਰੁਪਇਆ ਮਹੀਨਾ ਲਈ ਜਾਂਦੇ ਆ। 80,000 ਕਰੋੜ ਰੁਪਇਆ ਕਰਜ਼ਾ 2 ਸਾਲਾਂ ਚਾੜ੍ਹ ਦਿੱਤਾ ਤੁਹਾਡੇ ਤੇ। ਆ ਜਿਹੜੀਆਂ ਨੌਕਰੀਆਂ ਥੋੜੀਆਂ ਜਿਹੀਆਂ 8-10 ਹਜ਼ਾਰ ਦਿੱਤੀ ਹੈ, ਅੱਧੀਆਂ ਨੌਕਰੀਆਂ ਹਰਿਆਣੇ ਦੇ ਤੇ ਯੂਪੀ ਦੇ ਬੰਦਿਆਂ ਨੂੰ ਦਿੱਤੀ ਹੈ, ਕਿਉਂਕਿ ਉੱਥੇ ਇਲੈਕਸ਼ਨ, ਉੱਥੇ ਜਾ ਕੇ ਲੈਕਚਰ ਕਰਦੇ ਆ ਕਿ ਜੇ ਨੌਕਰੀਆਂ ਚਾਹੀਦੀਆਂ, ਅਸੀਂ ਪੰਜਾਬ ਤੁਹਾਨੂੰ ਦੇਵਾਂਗੇ। ਆਹ ਤੁਹਾਡੀ ਗੱਲ ਹੁਣੀ ਸੇਖੋਂ ਸਾਹਿਬ ਨੇ ਹੁਣੀ ਤੁਹਾਨੂੰ ਗੱਲ ਦੱਸੀ, ਸ਼ਾਇਦ ਤੁਹਾਨੂੰ ਸਮਝ ਨਹੀਂ ਆਈ ਹੋਊ। ਬਹੁਤ ਖਤਰਨਾਕ ਗੇਮ ਖੇਡ ਰਹੇ ਹੈ ਆਮ ਆਦਮੀ ਪਾਰਟੀ ਵਾਲੇ। ਆ ਜਿਹੜਾ ਪਾਣੀ ਅਕਾਲੀ ਦਲ ਨੇ, ਬਾਦਲ ਸਾਹਿਬ ਨੇ ਮੋਰਚੇ ਦਾ ਲਾ ਕੇ ਰੋਕਿਆ, ਜਿਹੜਾ ਪਾਣੀ ਕਾਂਗਰਸ ਨੇ ਹਰਿਆਣੇ ਨੂੰ ਦੇ ਦਿੱਤਾ ਸੀ, ਅੱਜ ਕੇਸ ਸੁਪਰੀਮ ਕੋਰਟ 'ਚ ਹੈ। ਸੁਪਰੀਮ ਕੋਰਟ ਨੇ ਸਰਕਾਰਾਂ ਤੋਂ ਪੁੱਛਿਆ ਕਿ ਦੱਸੋ ਕਿੰਨਾ ਕਿੰਨਾ ਪਾਣੀ ਤੁਹਾਡੇ ਕੋਲੇ ਹੈਗਾ। ਆ ਤੁਸੀਂ ਦੇਖਿਓ ਨਾ, ਪਿਛਲੇ 10 ਦਿਨ ਪਟਵਾਰੀ, ਨਹਿਰੀ ਪਟਵਾਰੀ ਧਰਨੇ ਤੇ ਚਲੇ ਗਏ, 300-400 ਪਟਵਾਰੀਆਂ ਨੂੰ ਨੌਕਰੀ ਤੋਂ ਕੱਢਤਾ। ਕਿਉਂ ਕੱਢਿਆ?
ਆ ਜਿਹੜੀ ਮੁੱਖ ਮੰਤਰੀ ਨੇ ਕਿਹਾ ਇਹਨਾਂ ਨੂੰ ਕਿ ਤੁਸੀਂ ਲਿਖ ਕੇ ਦੇ ਦਿਓ ਕਿ ਟੇਲਾਂ ਤੱਕ ਪਾਣੀ ਪੂਰਾ ਆਉਂਦਾ ਹੈ। ਮਤਲਬ ਕੀ ਹੈ? ਸੁਪਰੀਮ ਕੋਰਟ ਨੂੰ ਉਹਨਾਂ ਦੱਸ ਦੇਣਾ ਹੈ ਕਿ ਸਾਡੇ ਤਾਂ ਪਟਵਾਰੀਆਂ ਲਿਖਤਾ ਟੇਲਾਂ ਤੱਕ ਪਾਣੀ ਆਉਂਦਾ ਹੈ। ਇਹਦਾ ਮਤਲਬ ਸਾਰਾ ਪਾਣੀ ਹਰਿਆਣੇ ਤੋਂ ਦਿੱਲੀ ਦੇ ਦਿਓ, ਕਿਉਂਕਿ ਉੱਥੇ ਇਲੈਕਸ਼ਨ ਹੈ, 6 ਮਹੀਨੇ ਬਾਅਦ ਇਲੈਕਸ਼ਨ ਹੈ। ਆਹ ਤਾਂ ਦਿੱਲੀ ਵਾਲੀ ਪਾਰਟੀ ਹੈ, ਕੀ ਆਪਾਂ ਇਹਨਾਂ ਤੇ ਵਿਸ਼ਵਾਸ ਕਰ ਸਕਦੇ ਹਾਂ? ਤੁਹਾਡਾ ਪਾਣੀ ਰਾਜਸਥਾਨ ਨਹਿਰ ਟੱਪਦੀ ਹੈ, ਆ ਸਾਰਾ ਕਾਂਗਰਸ ਨੇ ਦਿੱਤਾ ਹੈ, ਜਿਹੜਾ ਹੱਕ ਨਹੀਂ ਸੀ। ਆ ਲੜਾਈ ਲੜਨ ਵਾਲੀ ਕੱਲੀ ਅਕਾਲੀ ਦਲ ਹੈ, ਭਾਵੇਂ ਕਿਸਾਨ ਦੀ ਲੜਾਈ ਹੋਏ, ਗਰੀਬ ਦੀ ਲੜਾਈ ਹੋਏ, ਖਾਲਸਾ ਪੰਥ ਦੀ ਲੜਾਈ ਹੋਏ, ਪਰ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ। ਆ ਪਿਛਲੇ 10 ਸਾਲ ਦੇਖੋ ਕਿੰਨਾ ਕਮਜ਼ੋਰ ਕਰਤਾ। ਇਹਦਾ ਨਤੀਜਾ ਕੀ ਹੋਇਆ ਖਾਲਸਾ ਜੀ? ਐਡਾ ਭਿਆਨਕ ਨਤੀਜਾ ਹੋਇਆ ਕਿ ਅੱਜ ਆਰਐਸਐਸ ਨੇ, ਬੀਜੇਪੀ ਆਰਐਸਐਸ ਨੇ ਤਖਤ ਹਜ਼ੂਰ ਸਾਹਿਬ ਤੇ ਪੁਰਾਣੀ ਐਕਟ ਕਾਨੂੰਨ ਤੋੜ ਕੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ ਤਖਤ ਹਜ਼ੂਰ ਸਾਹਿਬ ਤੇ, ਤਖਤ ਪਟਨਾ ਸਾਹਿਬ ਤੇ ਆਰਐਸਐਸ ਕਰ ਗਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਕਾਬਜ਼ ਹੋ ਗਏ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਤੀ ਤੇ ਦਾਦੂਵਾਲ ਵਰਗੇ ਜਿਹੜੇ ਕਾਂਗਰਸ ਦੇ ਨੇ, ਆਪਣੇ ਆਰਐਸਐਸ ਦੇ, ਹੁਣ ਬੀਜੇਪੀ ਦੇ ਨਾਲ ਬੈਠੇ ਹੁੰਦੇ, ਉਹਨਾਂ ਦੇ ਏਜੰਟ ਹੈ, ਉਹਨਾਂ ਨੂੰ ਉੱਥੇ ਜ਼ਿੰਮੇਵਾਰੀ ਦੇਤੀ ਹੈ। ਫਿਰ ਕਦੋਂ ਜਾਗੋਗੇ ਜਦੋਂ ਤੁਹਾਨੂੰ ਸਾਰਾ ਕੁਝ ਕਬਜ਼ ਕਰ ਲੈਣਗੇ? ਤੁਸੀਂ ਸੋਚਦੇ ਹੋ ਕਿ ਜੇ ਕੋਈ ਚੋਲਾ ਪਾ ਲੇ, ਉੱਤੋਂ ਗਾਤਰਾ ਪਾ ਲੇ, ਆਪਾਂ ਉਹਨੂੰ ਪੰਥ ਸਮਝਣ ਲੱਗ ਜਾਂਦੇ ਆ। ਉਹ ਪੰਥ ਨਹੀਂ, ਕਈ ਇਹੋ ਜਿਹੇ ਹੈ ਜਿਹੜੇ ਕੌਮ ਦੇ ਗੱਦਾਰ ਹੈ। ਹੁਣ ਆਹ ਜਿਹੜਾ ਮੰਡ ਹੈ, ਏਜੰਸੀਆਂ ਦਾ ਬੰਦਾ ਹੈ, ਜੋ ਏਜੰਸੀ ਕਹਿੰਦੀ ਹੈ, ਰੌ ਏਜੰਸੀ ਕਹਿੰਦੀ ਹੈ, ਆਈਬੀ ਕਹਿੰਦੀ ਹੈ, ਉਹੀ ਕਰਦੇ ਹੈ। ਉਵੇਂ ਦਾਦੂਵਾਲ ਹੈ, ਉਵੇਂ ਭਾਈ ਮੋਹਕਮ ਸਿੰਘ ਹੈ। ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਤੁਹਾਡੀ ਫੌਜ ਅਕਾਲੀ ਦਲ ਨੂੰ ਖਤਮ ਕਰ ਦਿਓ। ਫਿਰ ਸਮਝੋਗੇ ਕਦੋਂ? ਜਦੋਂ ਸਾਰਾ ਮੇਲਾ ਲੁੱਟਿਆ ਗਿਆ। ਹਾਂ, ਤੁਸੀਂ ਦੇਖ ਲਓ ਹੁਣ ਹਾਲਾਤ ਕੀ ਹੈ। ਆ ਦਿੱਲੀ ਵਾਲੀਆਂ ਪਾਰਟੀਆਂ, ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਤੁਹਾਨੂੰ ਰਾਹ 'ਚ ਬਾਰਡਰ ਸੀਲ ਕਰਤੇ। ਜਿਹੜਾ ਭਗਵੰਤ ਮਾਨ ਹੈ, ਮੈਂ ਤੁਹਾਨੂੰ ਅੱਜ ਨੋਟ ਕਰ ਲਿਓ ਮੇਰੀ ਗੱਲ, ਭਗਵੰਤ ਮਾਨ ਬੀਜੇਪੀ ਨਾਲ ਰਲ ਗਿਆ। ਇਲੈਕਸ਼ਨ ਦੇ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਪੰਜਾਬ ਬਣਾ ਰਿਹਾ ਹੈ। ਜਿਵੇਂ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਤੋੜੀ ਹੈ, ਮਹਾਰਾਸ਼ਟਰ ਵਿੱਚ ਸ਼ਰਦ ਪਵਾਰ ਦੀ ਪਾਰਟੀ ਤੋੜਤੀ, ਉਵੇਂ ਫਾਈਨਲ ਹੋ ਗਿਆ ਇਹਦੇ ਨਾਲ ਪੰਜਾਬ ਬਣਾ ਲਈ। ਜਦੋਂ ਤੁਸੀਂ ਦੇਖਿਆ ਬਾਰਡਰ ਸੀਲ ਕੀਤੇ ਬੀਜੇਪੀ ਨੇ, ਅਮਿਤ ਸ਼ਾਹ ਨੇ ਕਿਹਾ ਅਸੀਂ ਇੱਥੋਂ ਗੋਲੀਆਂ ਚਲਾਵਾਂਗੇ, ਬੰਬ ਸਿੱਟਾਂਗੇ, ਕੁੱਟਾਂਗੇ, ਤੂੰ ਚੁੱਪ ਕਰਕੇ ਬੈਠਾ ਰਹੀਂ। ਚੁੱਪ ਕਰਕੇ ਬੈਠਾ ਰਿਹਾ। ਕਿਉਂ? ਉਹ ਡਰਦਾ ਹੈ। ਜਿਵੇਂ ਕੇਜਰੀਵਾਲ ਨੇ ਸ਼ਰਾਬ ਦਾ ਘੁਟਾਲਾ ਕੀਤਾ ਹੈ, ਉਹ ਅੰਦਰ ਹੈ। ਉਹ ਤੋਂ ਵੱਡਾ ਘੁਟਾਲਾ ਭਗਵੰਤ ਮਾਨ ਕਰੀ ਬੈਠਾ, ਸਾਰੇ ਕਾਗਜ਼ ਇਹਨਾਂ ਕੋਲੇ ਹੈ। ਉਹਨੂੰ ਕਹਿੰਦੇ ਤੈਨੂੰ ਜੇਲ੍ਹ 'ਚ ਨਹੀਂ ਭੇਜਾਂਗੇ, ਆਹ ਕਾਗਜ਼ ਹੈ, ਤੂੰ ਪਾਰਟੀ ਤੋੜ। ਹੁਣ ਕਿਉਂ ਨਹੀਂ ਤੋੜ ਰਹੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਹਲੇ ਇਲੈਕਸ਼ਨ ਵਿੱਚ ਜਿੰਨੀਆਂ ਪਾਰਟੀਆਂ ਹੋਣਗੀਆਂ ਉਹਨਾਂ ਨੂੰ ਫਾਇਦਾ ਹੈ। ਇਸ ਇਲੈਕਸ਼ਨ ਦੇ ਬਾਅਦ ਆ ਸਾਰਾ ਕੁਝ ਹੋ ਜਾਣਾ ਹੈ। ਹੁਣ ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਤੁਸੀਂ ਸੋਚਦੇ ਹੋ ਕਿ ਹਰਿਆਣਾ ਸਰਕਾਰ ਦੀ ਹਿੰਮਤ ਹੁੰਦੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਗੋਲੀਆਂ ਚਲਾ ਦੇਣ ਸਾਡੇ ਬੰਦਿਆਂ ਤੇ? ਅਕਾਲੀ ਦਲ ਤੁਹਾਡੇ ਪਾਰਟੀ ਹੈ, ਤੁਹਾਡੇ ਇੱਥੇ ਬਜ਼ੁਰਗ ਬੈਠੇ ਹੋਣੇ ਹੈ ਜਿਨ੍ਹਾਂ ਨੇ 5-5 7-7 ਸਾਲ ਜੇਲ੍ਹਾਂ ਕੱਟੀਆਂ, ਤੁਹਾਡੇ ਬਜ਼ੁਰਗਾਂ ਨੇ ਕੱਟੀਆਂ ਹੈ, ਬਾਦਲ ਸਾਹਿਬ ਨੇ ਕੱਟੀਆਂ ਹੈ। ਸਾਡੇ ਵਾਸਤੇ ਕੌਮ ਪਹਿਲੇ ਹੈ, ਪੰਜਾਬ ਪਹਿਲੇ ਹੈ, ਕਿਸਾਨ ਪਹਿਲੇ ਹੈ, ਗਰੀਬ ਪਹਿਲੇ ਹੈ। ਪੰਜਾਬ ਦੀ ਤਰੱਕੀ ਸਾਡੇ ਵਾਸਤੇ ਇੱਕ ਨੰਬਰ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਕੋਈ ਪੰਜਾਬ ਦੀ ਤਰੱਕੀ ਨਹੀਂ ਹੈ। ਇੱਥੇ ਕੱਲਾ ਲੁੱਟਣ ਆਉਂਦੇ ਆ, ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ। ਕਿਉਂਕਿ ਉਹ ਫਾਇਦਾ ਲੈਂਦੇ ਆਪਣੀ ਕੌਮ ਦੀ ਨੀਅਤ, ਆਪਣੀ ਕੌਮ ਤੇ ਫਾਇਦਾ ਲੈਂਦੇ ਆ। ਉਹਨੂੰ ਪਤਾ ਕਿ ਆਪਣੀ ਕੌਮ ਵੰਡੀ ਜਾਂਦੀ ਹੈ, ਆਪਾਂ ਇੱਕ ਦੂਜੇ ਨੂੰ ਝੱਲਦੇ ਹੀ ਨਹੀਂ, ਇਕੱਠੇ ਹੁੰਦੇ ਹੀ ਨਹੀਂ। ਉਹ ਫਾਇਦਾ ਲੈ ਕੇ ਆਪਾਂ ਉਹਨਾਂ ਨੂੰ ਮੌਕਾ ਦੇ ਦਿੰਦੇ ਆ ਤੇ ਆਪਣੀ ਫੌਜ ਨੂੰ ਤੁਸੀਂ ਪਿੱਛੇ ਸਿੱਟ ਦਿੰਦੇ ਹੋ। ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਹੈ, ਜੇ ਹੁਣ ਨਹੀਂ ਜਾਗੋਗੇ, ਹੁਣ ਨਹੀਂ ਇਕੱਠੇ ਹੋਵੋਗੇ, ਜੇ ਹੁਣ ਨਹੀਂ ਆਪਣੀ ਫੌਜ ਨੂੰ ਤਗੜਾ ਕਰੋਗੇ, ਫਿਰ ਤੁਹਾਨੂੰ ਸਾਰਿਆਂ ਨੂੰ ਭੁਗਤਣਾ ਪੈਣਾ ਹੈ, ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ। ਇੱਕ ਇੱਕ ਸੀਟ, ਇੱਕ ਇੱਕ ਸੀਟ ਜਿੱਤਣੀ ਜ਼ਰੂਰੀ ਹੈ, ਇੱਕ ਇੱਕ ਸੀਟ। ਬੌਬੀ ਮਾਨ ਜੀ, ਜ਼ੋਰਾ ਸਿੰਘ ਮਾਨ ਜੀ ਦੇ ਬੇਟੇ ਜ਼ੋਰਾ ਸਿੰਘ ਮਾਨ, ਮੈਨੂੰ ਲੱਗਦਾ ਘਰ ਘਰ ਤੁਹਾਡੇ ਹਲਕੇ 'ਚ ਉਹਨਾਂ ਦੀ ਫੋਟੋਆਂ ਹੋਣੀਆਂ। ਜਿਵੇਂ ਵੱਡੇ ਬਾਦਲ ਸਾਹਿਬ ਤੇ ਜ਼ੋਰਾ ਸਿੰਘ ਮਾਨ ਦੀ ਜੋੜੀ ਸੀ, ਇੱਕ ਭਰਾਵਾਂ ਵਾਂਗੂ ਸੀ, ਇਕੱਠੇ ਇੱਕ ਦੂਜੇ ਨਾਲ ਸੀ। ਇਹ ਜਿਹੇ ਲੀਡਰ ਆਪਾਂ ਨੂੰ ਚਾਹੀਦੇ। ਉਸ ਟਾਈਮ ਦੇ ਲੀਡਰਸ਼ਿਪ ਦੇਖੋ ਕਿੱਡੀ ਕੁਰਬਾਨੀ ਵਾਲੀ ਸੀ। ਸੋ ਇਸ ਕਰਕੇ ਤੁਸੀਂ ਹੁਣ ਇੱਥੇ ਦੇਖ ਲਓ ਕਿਹੜੇ ਉਮੀਦਵਾਰ ਹੈ ਦੂਜੇ ਪਾਰਟੀਆਂ ਦੇ, ਕੋਈ ਤੁਹਾਡੀ ਬਾਹ ਫੜ ਸਕਦਾ, ਤੁਹਾਡੀ ਲੜਾਈ ਲੜ ਸਕਦਾ? ਨਹੀਂ। ਆ ਜਿਹੜੇ ਜਿਵੇਂ ਜਿੰਦੂ ਜੀ ਨੇ ਕਿਹਾ ਕਿ ਸਰਪੰਚੀ ਇਲੈਕਸ਼ਨ ਵਾਸਤੇ ਧੱਕਾ, ਹੁਣ ਕੀ ਕਹਿੰਦੇ ਆ ਝਾੜੂ ਵਾਲੇ ਕਿ ਸਾਜੀ ਸਰਪੰਚ ਬਣਾ ਦਾਂਗੇ, ਤੁਸੀਂ ਬੌਬੀ ਮਾਨ ਨੂੰ ਜਿਤਾ ਦਿਓ। ਜੇ ਜਿਹਾ ਪੰਜਾਬ 'ਚ ਮਾਹੌਲ ਹੈ, ਘੱਟ ਤੋਂ ਘੱਟ 10 ਸੀਟਾਂ ਅਕਾਲੀ ਦਲ ਜਿੱਤ ਕੇ ਆ ਰਿਹਾ, ਇਹਨਾਂ ਦੀ ਹਿੰਮਤ ਨਹੀਂ ਹੋਊਗੀ।
ਇਹਨਾਂ ਦੀ ਹਿੰਮਤ ਨਹੀਂ ਹੋਊਗੀ। ਸਰਪੰਚ ਵੀ ਆਪਾਂ ਬਣਾਵਾਂਗੇ, ਮਿਊਨਿਸਪਲ ਕਮੇਟੀ ਦੇ ਮੈਂਬਰ ਵੀ ਆਪਾਂ ਬਣਾਵਾਂਗੇ। ਇਹਨਾਂ ਦੀ ਹਿੰਮਤ ਨਹੀਂ, ਇਹ ਝਾੜੂ ਵਾਲਿਆਂ ਨੂੰ ਤਾਂ ਤੀਲਾ ਤੀਲਾ ਹੋ ਜਾਣਾ, ਇਹਦਾ ਕੁਝ ਨਹੀਂ ਰਹਿਣਾ। ਤੇ ਇਸ ਕਰਕੇ ਫੈਸਲਾ ਕਰ ਲਓ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤਾ, ਤੁਸੀਂ ਵੀ 1 ਜੂਨ ਨੂੰ ਬਾਰਡਰ ਸੀਲ ਕਰ ਦਿਓ। ਦਿੱਲੀ ਵਾਲੀਆਂ ਪਾਰਟੀਆਂ ਨੂੰ ਇੱਕ ਵੋਟ ਨਹੀਂ ਜਾਣੀ ਚਾਹੀਦੀ, ਸਾਰੀ ਵੋਟ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਾਣੀ ਚਾਹੀਦੀ ਹੈ, ਜੋ ਖਾਲਸਾ ਪੰਥ ਦੀ ਫੌਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।